ਟ੍ਰੈਵਲੋਂ ਜਿਹੜੇ ਗਲਤ ਟ੍ਰੈਵਲ ਏਜੰਟ ਨੇ ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ ਤੇ ਬੈਰ ਬਿਨਾਂ ਕਿਸੇ ਲੈਸਨਸ ਤੋਂ ਬਾਹਰ ਭੇਜ ਦਿੱਨੇ ਉਹਨਾਂ ਦੇ ਖਿਲਾਫ ਮਕਦਮਾ ਨੰਬਰ 22 थाना ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ ਪੰਨਾ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਤਾਰ ਸੁਖਰਾਜ ਸਿੰਘ ਲੋ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਇਰੀ ਦੇ ਤਾਤੇ ਇਹ ਦਾ ਮੁਕੱਲਮਾ ਦਰਜ ਅੰਡਰ ਸੈਕਸ਼ਨ 420 120ਬੀ ਟ੍ਰੈਵਲ ਅੰਡਰਥਾਨ ਸਿਟੀ ਵਿੱਚ ਦਰਜ ਕੀਤਾ ਗਿਆ ਜਿਸ ਦੀ ਤਫਤੀਸ਼ ਜੀ 7 ਨੂੰ ਕੀਤੀ ਜਾ ਰਹੀ ਹੈ 22 ਲੱਖ ਦੀ ਠੱਗੀ ਹੈ ਜੀ ਦੋ ਟ੍ਰੈਵਲ ਜਟਾ ਜੀ ਸਿੰਘ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਅਵਨੀਸ਼ ਗੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਹਿੰਦਾ ਏਜੰਸੀ ਦੇ ਨਾਲ ਦਾ ਦਫਤਰ ਸੀਗਾ ਉਹਦੇ ਨਾਲ ਸੰਪਰਕ ਕੀਤਾ ਉਹਨਾਂ ਨੇ ਸੜਕੋ 732 ਨੂੰ 1.5 ਲੱਖ ਰੁਪਏ ਲਿਆ ਉਹ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 2 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 732 ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ अर्जुन शर्मा ਦਾ ਤੇ ਅਮਰਸਰ ਦੇ ਵਿੱਚ ਫੈਸ਼ਨ ওভারਸੇਜ਼ ਫੈਸ਼ਨ ওভারਸੇਜ਼ ਦੇ ਉਥੇ ਸਾਨੂੰ ਨਾਲ ਲੈ ਕੇ ਗਿਆ ਉਥੇ ਸਾਡੇ ਕੋ 파ਰਟ ਪੇਮੈਂਟ ਕਰਉਂਦੇ ਰਿਹਾ ਕਦੇ 4 ਲੱਖ ਦੇ 5 ਲੱਖ ਤੇ ਹੋਰ ਕੁਝ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇੰਨਾ ਦਿਨ ਹੈ 21 ਤਰੀਕ ਨੂੰ ਇਹਨਾਂ ਦੀ ਉੱਥੇ ਜਾਇੰਗੇ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਵੀ ਜੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉੱਥੇ ਜਾ ਕੇ ਜਦੋਂ ਇਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫਤਰ ਕੋਈ ਨਹੀਂ ਸੀਗੀ ਨਾ ਕੋਈ ਉੱਥੇ ਕੰਪਨੀ ਸੀਗੀ ਉਹ ਸਾਡੇ ਬੱਚਾ ਦੇ ਪੈਰਾਂ ਥਲੋ ਜਮੀਨ ਨਿਕਲ ਗਈ ਫੋਨ ਬੱਚਿਆਂ ਦਾ ਪਰਸ ਲੋ ਜਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇਰ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਸਾਡੇ ਕੋ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 20 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਪਈ ਟਿਕਟ ਛੱਡੋ ਟਿਕਟ ਤੇ ਛੱਡੋ ਆ 4 ਲੱਖ ਦੀ ਰਸੀਦ ਕੱਢੀ ਪੈਸ਼ਨ ਓਵਰਸੀਸ ਆ ਦੇਖੋ ਜੀ 5 ਲੱਖ ਦੀ ਕੱਟੀ ਹੈ ਜੀ ਠੀਕ ਹੈ ਜੀ 6.4 ਲੱਖ ਦੀ ਕੱਟੀ ਹੈ ਜੀ ਠੀਕ ਆ 5 ਲੱਖ ਦੇ ਕੱਟੀ ਆ ਜੀ ਐਸ ਤੋਂ ਕੁਝ ਸਰ ਸਿੱਧਾ ਐ ਜਿਹੜੇ ਔਨਲਾਈਨ ਪੇਮੈਂਟ ਪਾਈ ਆ ਜੀ ਸਾਜੂ ਰਾਮਪਲ ਔਨ ਰਿਕਾਰਡ ਆਪਾਂ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਗੂਗਲ ਪੇ ਹੋਇਆ ਜੀ ਦੇਖੋ ਜੀ ਠੀਕ ਆ 37 ਹੋਇਆ ਜੀ ਰੋਹਿਤ ਸ਼ਰਮੋ ਦੀ ਵਾਈਫ ਦੇ ਨਾਂ ਤੇ ਜੋਸਾਣਾ ਜਿਹਨੇ ਅਕਿਰਤ ਕਰਨ ਵਾਲਾ ਕੰਮ ਕੀਤਾ ਜੀ ਠੀਕ ਆ ਬਾਕੀ ਸਾਰੇ ਸਟੇਟਮੈਂਟ ਸਰ ਕੋ ਨਾਲ ਲੈ 22 ਲੱਖ ਰੁਪਏ ਦਿੱਤਾ ਜੀ ਉਹਦੇ ਬਿਹਾਫ ਤੇ ਇਹ ਬੇਨਤੀ ਕਰਨੀ ਚਾਹੁੰਦੇ ਆਂ ਕਿ ਅਹੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਰਸਾਨ ਨੂੰ ਭੇਜਿਆ ਅਸੀਂ ਮਤਲਬ ਕੋਈ ਸ਼ਵਾਸ ਪੱਤਰ ਨਹੀਂ ਰਹਿ ਗਈ ਕਹਿੰਦਾ ਭਾਵੇਂ ਕਿ ਸਾਡੇ ਠੱਗੀ ਬੜੀ ਤਕੜੀ ਹੋਈ ਦੋ ਸਾਲ ਤੋਂ ਸਾਡੇ ਫਾਰਸ ਸਾਹਿਬ ਕਚਹਿਰੀਆਂ ਚੱਕਰ ਕਰ ਰਹੇ ਹੈ ਤੇ ਅਹੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹ ਸਫਰ ਕੀਤਾ ਕਿੱਦਾਂ ਕਾ ਇਨਸਟੈਂਡ ਕਰਦੇ ਆਪਣਾ ਕੰਮ ਕਰਾਇਆ ਪਰ ਮੈਂ ਪ੍ਰਸ਼ਾਸਨ ਕੇ ਬੇਨਤੀ ਕਰਦਾ ਚਲੋ ਸਾਡੇ ਪਿਹਾਬ ਤੇ ਉਹ ਰਿਕਾਰਡ ਪਰਚਾ ਕੀਤਾ ਉਹਨਾਂ ਨੇ ਆਪਾਂ ਧੰਨਵਾਦ ਕਰਦੇ ਆ ਪਰ ਕਹਿੰਦਾ ਭਾਵੇਂ ਧੰਨਵਾਦ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਰਸਰ ਕਰਜ਼ਾ ਚੁੱਕੇ ਪੈਸੇ ਲਈ ਨੇ ਉਹ ਹਨ ਵਾਪਸ ਦਵਾਈ ਜਾਣ